ਅ ਤੇਲਜੀਤ ਦੀ ਫਿਲਮ ਚ ਕੋਈ ਪਾਕਿਸਤਾਨੀ ਕਲਾਕਾਰ ਪਹਿਲਾਂ ਜਦ ਕੇ ਪਹਿਲਗਾਮ ਜਿਹੜਾ ਬਹੁਤ ਦੁਖਦਾਇਕ ਘਟਨਾ ਹੋਈ ਉਹ ਤੋਂ ਪਹਿਲਾਂ ਦੀ ਸ਼ੂਟਿੰਗ ਹੈ ਕੋਈ ਕਲਾਕਾਰ ਪਾਕਿਸਤਾਨ ਤੋਂ ਕਿਉਂਕਿ ਸਾਡਾ ਕਲਚਰ ਸਾਂਝਾ ਹੈ ਜੀ ਪੰਜਾਬੀ ਬੋਲਦੇ ਆ ਉਹ ਵੀ ਪੰਜਾਬੀ ਬੋਲਦੇ ਉਹ ਲੈ ਨਾ ਜੀ ਕਹਿੰਦੇ ਇਹ ਫਿਲਮ ਹੀ ਨਹੀਂ ਰਿਲੀਜ਼ ਹੋ ਸਕਦੀ ਇਹ ਤਾਂ ਗਦਾਰ ਹੈ ਜੀ ਇਹ ਤਾਂ ਗਦਾਰ ਹੈ ਤੇ ਹੁਣ ਪਾਕਿਸਤਾਨ ਦੀ ਟੀਮ ਖੇਡਣ ਆਉਗੀ ਉਹ ਠੀਕ ਹੈ ਸਾਰੀ ਸਾਨੂੰ ਤਾਂ ਐਂ ਵਰਤੀ ਜਾਂਦੇ ਭੇਡਾਂ ਬੱਕਰੀਆਂ ਵਾਂਗੂੰ ਹੁਣ ਤੁਸੀਂ ਲੜਪੋ ਹੁਣ ਤੁਸੀਂ ਠੀਕ ਹੋ ਜਾਓ ਹੁਣ ਤੁਸੀਂ ਫੇਰ ਲੜਪੋ ਹੁਣ ਤੁਸੀਂ ਫੇਰ ਠੀਕ ਹੋ ਜਾਓ ਉਹ ਅਮਰੀਕਾ ਬੈਠਾ ਜੀ ਐਫ 16 ਐਫ ਉਹਨਾਂ ਕੋ ਕਬਾੜ ਐ ਐਫ 16 ਕਬਾੜ ਜਹਾਜ਼ ਨੇ ਉਹ ਪਾਕਿਸਤਾਨ ਨੂੰ ਵੀ ਵੇਚ ਦਿੰਦੇ ਆ ਸਾਨੂੰ ਵੀ ਵੇਚ ਦਿੰਦੇ ਜੀ ਦੋਨਾਂ ਮੁਲਕਾਂ ਨੂੰ ਵੇਚ ਕੇ ਕਹਿੰਦੇ ਨੇ ਓਏ ਲੜਿਆ ਨਾ ਕਰੋ ਓਏ ਲੜਿਆ ਨਾ ਕਰੋ ਦੱਸੋ ਅਸੀਂ ਬੱਚੇ ਛੱਡ ਸਕੂਲ ਛੱਡ ਕੇ ਆਉਣੇ ਆ 16 ਚ ਲੜਾਈ ਵਾਲੇ ਹਥਿਆਰ ਵੇਚ ਕੇ ਸਾਨੂੰ ਕਹੀ ਜਾਂਦੇ ਲੜਿਆ ਨਾ ਕਰੋ ਯਾਰ ਹੱਦ ਕਰੀ ਜਾਂਦੇ ਅਸੀਂ ਸਮਝਦੇ ਨਹੀਂ ਯਾਰ ਸਾਡੇ 10 ਲੱਖ ਬੰਦਾ ਸਾਡਾ ਮਰ ਗਿਆ ਜੀ ਪਾਰਟੀਸ਼ਨ ਵੇਲੇ ਸੰਤਾਲੀ ਵੇਲੇ ਕੌਣ ਮਰਿਆ ਜੀ ਸਾਡੇ ਨਾਨੇ ਨਾਨੀਆਂ ਸਾਡੇ ਪੂਆ ਫੋਫੜ ਮਰਨ ਨੂੰ ਅਸੀਂ ਰੱਖੇ ਆ ਇਹ ਇਹਨਾਂ ਦਾ ਕੋਈ ਮਰਿਆ ਇੱਕ ਕਦੇ ਗਏ ਆ हां फौज दी टोपी ਲੈ ਕੇ ਫੋਟੋ ਖਿਚਾਉਣ ਜ਼ਰੂਰ ਆ ਜਾਂਦੇ ਆਪਰੇਸ਼ਨ ਸਿੰਧੂਰ ਔਰ ਸਿੰਧੂਰ ਵੀ ਵੰਡਣ ਲੱਗ ਗਏ ਸੀ ਇਹਦਾ ਰੌਲਾ ਪੈ ਗਿਆ ਨਹੀਂ ਤਾਂ ਆ ਜਾਂਦੇ ਕਰ ਕਰ ਸਿੰਧੂਰ ਲਾਓ ਜੀ ਮੋਦੀ ਦੇ ਨਾਂ ਦਾ ਉਹ ਜੀ ਦੇ ਲਾਉਣਾ ਤੂੰ ਉਹਦੇ ਲਾਲਾ ਬਾਬਾ ਤੂੰ ਸਾਡੇ ਵਾਲਿਆਂ ਨੂੰ ਕਿਉਂ ਪਾ ਨਿਕਲਿਆ ਸਹੀ ਹੈ ਨਾ ਜੇ ਸਹੀ ਹੈ ਤਾੜੀ ਮਾਰ ਦਿਓ ਨਹੀਂ ਤਾਂ ਨਾ ਮਾਰ ਹੱਦ ਹੈ ਮਤਲਬ ਹਰ ਥਾਂ ਤੇ ਜਾ ਕੇ ਕਹਿੰਦਾ ਇਸ ਜਗ੍ਹਾ ਸੇ ਮੇਰਾ ਪੁਰਾਣਾ ਨਾਤਾ ਹੈ ਜੀ ਦੇ ਨਾਲ ਨਾਤਾ ਹੈ ਉਹਦੇ ਨਾਲ ਬਰਤਦਾ ਨਹੀਂ ਕਿਤੇ ਵੀ ਜਾ ਕੇ ਕਹਿੰਦੇ ਕਿਹਾ ਜੇ ਕੀ ਬਾਪ ਪੈ ਗਿਆ ਯਾਰ ਐਂ ਕੱਟਣੀ ਪੈਣੀ ਆ ਹੁਣ ਅਪਾ ਕੀ ਕਰੀਏ ਬਦਲੂਗਾ ਦੇਸ਼ ਬਦਲੂਗਾ ਇਹ ਲਿਖਾ ਬੰਦਾ ਹੋਊਗਾ ਜਿਨੇ IIT ਕਲੀਅਰ ਕੀਤੀ ਹੋਊਗੀ ਇੰਜੀਨੀਅਰ ਹੋਊਗਾ ਜਿਹੜਾ IRS ਅਫਸਰ ਦੇਸ਼ ਦੀ ਆਰਥਿਕਤਾ ਨੂੰ ਵੀ ਸਮਝਦਾ ਹੋਊਗਾ ਉਹ ਬੰਦਾ ਜਿਸ ਦਿਨ ਰਾਸ਼ਟਰਪਤੀ ਇਹ ਕਹੂਗਾ ਨਾ ਕਿ ਮੈਂ ਤਾਂ ਉਹ ਬੰਦਾ ਇਧਰੋਂ ਕਹੂਗਾ ਮੈਂ ਅਰਵਿੰਦ ਕੇਜਰੀਵਾਲ ਇਸ ਦੇਸ਼ ਦੇ ਪ੍ਰਧਾਨ ਮੰਤਰੀ ਜੀ ਸਾਹਿਬ ਇਹ ਬੰਦਾ ਲੇਖ ਲਿਓ ਅੱਜ ਬੰਦਾ ਹੋ ਗਿਆ ਇਹ ਉਹਦੇ ਦੇਸ਼ ਚ ਜੀਵਾ ਨਹੀਂ ਤਾਂ ਅਮਰੀਕਾ ਵਾਲੇ ਪਛਤਾਉਂਦੇ ਫਿਰਦੇ ਕਹਿੰਦੇ ਅਸੀਂ ਆਪ ਕਮਲਾ ਚੋਣ ਬੈਠੇ ਮੈਂ ਕਿਹਾ ਅਮਰੀਕਾ ਦੇ ਮੇਰੇ ਦੋਸਤ ਨੇ ਬਹੁਤ ਸਾਰੇ ਮੈਂ ਕਿਹਾ ਤੁਹਾਨੂੰ ਵੀ ਹੁਣ ਪਤਾ ਲੱਗੂ ਮਾੜਾ ਲੀਡਰ ਚੁਣਨ ਦੇ ਤੁਹਾਨੂੰ ਨੁਕਸਾਨ ਕੀ ਹੁੰਦੇ ਨੇ ਪਹਿਲਾਂ ਸਾਨੂੰ ਹੀ ਗਾਲਾਂ ਕੱਢੀ ਜਾਂਦੇ ਸੀ ਮੈਂ ਕਿਹਾ ਹੁਣ ਟਰੰਪ ਚੁਣ ਲਿਆ ਤੁਸੀਂ ਬਸ ਉਹ ਕੁਝ ਵੀ ਕਹਿੰਦਾ ਤੜਕੇ ਚਾਹ ਪੀ ਕੇ ਕੁਝ ਹੋਰ ਗੱਲ ਕਹਿੰਦਾ ਉਹ ਦੁਪਹਿਰੇ ਕੁਝ ਹੋਰ ਗੱਲ ਕਹਿੰਦਾ ਆਥਣੇ ਕੁਝ ਹੋਰ ਕਹਿੰਦਾ ਮੈਂ ਫਲਾਨ ਨੂੰ ਗ੍ਰਫਤਾਰ ਕਰ ਲੂੰ ਫਲਾਨ ਨੂੰ ਮੈਂ ਕੱਢ ਦੂੰ ਫਲਾਨੇ ਨੂੰ ਮੈਂ ਛੱਡ ਦੂੰ ਫਲਾਨੇ ਨੂੰ ਮੈਂ ਵੜ ਦੂੰ ਹਾਲਾਤ ਉਹਦੇ ਵੀ ਉਹੀ ਨੇ ਜਿਹੜੇ ਆਪਣੇ ਵਾਲੇ ਦੇ ਨੇ ਪਤਨ ਤਾਂ ਉਹਨੇ ਹੀ ਤਾਂ ਸਿਖਾਇਆ ਹੈ ਪਤਾ ਨਹੀਂ ਇਹਨੇ ਉਹਨੂੰ ਸਿਖਾਇਆ ਹੈ ਇਹ ਤੇ ਜਾਂਚ ਜਾਰੀ ਹੈ ਪਰ ਇੰਨਾ ਕਹ ਦੁਨੀਆ ਉਹਨਾਂ ਨੇ ਛੁੜੀ ਤੇ ਟੰਗੀ ਪਈ ਆਈ